ਵੀ ਜਦੋਂ ਵੀ ਤੁਸੀਂ ਨਹਾਉਣਾ ਵਾ, ਨਹਾਉਣ ਵੇਲੇ ਪਾਣੀ ਦਾ ਕਲਰ ਚੇਂਜ ਕਰਨਾ। ਕਲਰ ਚੇਂਜ ਤੋਂ ਮੀਨਜ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਕੱਚਾ ਦੁੱਧ ਪਾ ਕੇ ਨਹਾਓ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੇਰੇ ਕਹਿਣ 'ਤੇ ਤੁਸੀਂ ਕਰਕੇ ਦੇਖੋ ਤਰਤਾਲੀ ਦਿਨ, ਤੁਹਾਡਾ ਕੋਈ ਵੀ ਬਹੁਤ ਟਾਈਮ ਦਾ ਕੰਮ ਰੁਕਿਆ ਹੋਇਆ, ਤੁਹਾਨੂੰ ਕਿਤੇ ਵੀ ਅੜਿੱਕੇ ਪੈ ਰਹੇ ਆ, ਤਾਂ ਤਰਤਾਲੀ ਦਿਨ ਕਰੋ ਤਾਂ ਤੁਹਾਨੂੰ ਤਰਤਾਲੀ ਦਿਨਾਂ ਦੇ ਵਿੱਚ ਵਿੱਚ ਬਹੁਤ ਅੱਛੇ ਰਿਜ਼ਲਟ ਨਿਕਲ ਕੇ ਆਉਣਗੇ। ਮੈਂ ਉਹ ਇਨਸਾਨ ਨੂੰ ਕਦੇ ਮਿਲਿਆ ਨਾ ਹੋਵਾਂ ਕਦੇ ਬਾਈ ਫੇਸ, ਵੈਸੇ ਹੀ ਮੇਰੇ ਕੋਲ ਕਿਸੇ ਦਾ ਤੁਸੀਂ ਉਹਨਾਂ ਦਾ ਬਾਇਓ ਡਾਟਾ ਸ਼ੇਅਰ ਕਰਿਓ ਤਾਂ ਮੈਂ ਉਹਨਾਂ ਦੀ ਕੁੰਡਲੀ ਤਿਆਰ ਕਰਕੇ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੂੰਗਾ ਵੀ ਇਨਸਾਨ ਇਹ ਕਿੱਦਾਂ ਦੀ ਸੋਚ ਦਾ ਮਾਲਕ ਹੋਊਗਾ, ਇਹਦੀ ਬੋਲਬਾਣੀ ਕਿੱਦਾਂ ਦੀ ਹੋਊਗੀ, ਇਹਦੇ ਇਸ ਟਾਈਮ ਪ੍ਰੈਜ਼ੈਂਟ ਕੀ ਚੱਲਦਾ ਹੋਊਗਾ ਜਾਂ ਇਹਦਾ ਫਿਊਚਰ ਦੇ ਵਿੱਚ ਕੀ ਹੋਣ ਵਾਲਾ ਵਾ, ਕਾਫੀ ਕੁਛ ਕਲੀਅਰ ਹੋ ਜਾਂਦਾ ਵਾ।
ਹੂੰ ਹੂੰ
ਮੰਗਲੀਕ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਮੰਗਲੀਕ ਹੋਣਾ ਅੱਛੀ ਗੱਲ ਵੀ ਹੈ, ਕਿਉਂਕਿ ਮੰਗਲ ਦੀ ਐਨਰਜੀ ਜ਼ਿਆਦਾ ਹੁੰਦੀ ਆ ਉਸ ਇਨਸਾਨ ਦੇ ਵਿੱਚ, ਚਾਹੇ ਉਹ ਮੇਲ ਨੇ ਚਾਹੇ ਫੀਮੇਲ ਨੇ, ਜੋ ਮੰਗਲੀਕ ਹੋਣਗੇ ਉਹਨਾਂ 'ਚ ਇੱਕ ਅਲੱਗ ਤੋਂ ਐਨਰਜੀ ਹੋਏ ਵੀ ਅਗਰ ਕੋਈ ਕੰਮ ਕਰਨਾ ਤਾਂ ਕਰਨਾ ਹੀ ਆ, ਕੱਲ੍ਹ 'ਤੇ ਨਹੀਂ ਪਾਉਣਾ। ਤੁਸੀਂ ਬਹੁਤ ਭਾਰੀ ਮੰਗਲੀਕ ਹੋ ਤਾਂ ਉੱਥੇ ਜੇ ਤੁਸੀਂ ਮੇਲ ਹੋ ਤਾਂ ਤੁਹਾਡੀ ਇਹ ਮਤਲਬ ਇਹ ਹੁੰਦਾ ਵਾ ਤੁਹਾਡੀ ਲਾਈਫ ਦੇ ਵਿੱਚ ਦੋ ਮੈਰਿਜਾਂ, ਦੋ ਵਿਆਹ ਲਿਖੇ ਹੋਏ ਨੇ। ਪਹਿਲਾ ਵਿਆਹ ਕਰਕੇ ਚੱਲਣਾ ਪੈਂਦਾ ਵਾ, ਜੇ ਆਪਾਂ ਮੇਲ ਆ ਤਾਂ ਆਪਣਾ ਬੇਰੀ ਨਾਲ ਵਿਆਹ ਹੋਏਗਾ, ਅਗਰ ਫੀਮੇਲ ਨੇ ਤਾਂ ਉਹਨਾਂ ਦਾ ਕੁੰਭ ਨਾਲ ਹੋਏਗਾ ਜਾਂ ਅੱਕ ਦੇ ਪੱਤੇ ਨਾਲ ਹੋਏਗਾ।
ਹੂੰ ਹੂੰ ਐਸਟ੍ਰੋਲੋਜੀ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਿਆਸ ਰਾਈਆਂ ਲੋਕ ਲਗਾਉਂਦੇ ਨੇ, ਕਈ ਤਰ੍ਹਾਂ ਦੇ ਵਹਿਮ ਭਰਮ ਵੀ ਨੇ। ਕੁਝ ਲੋਕ ਇਹਨੂੰ ਸਟੀਕ ਤੇ ਸਹੀ ਜਾਣਕਾਰੀ ਵਜੋਂ, ਸੱਚ ਵਜੋਂ ਮੰਨਦੇ ਆ ਤੇ ਕੁਝ ਨੂੰ ਇਹ ਵਹਿਮ ਲੱਗਦਾ। ਸੋ ਅੱਜ ਅਸੀਂ ਆਪਣੇ ਇਸ ਖਾਸ ਪ੍ਰੋਗਰਾਮ ਵਿੱਚ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਪੱਖੋਵਾਲ ਦੀ ਇੱਕ ਅਜਿਹੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਐਸਟ੍ਰੋਲੋਜੀ ਵਿੱਚ ਚੰਗਾ ਨਾਮ ਨਾ ਖੱਟਿਆ ਤੇ ਸਿਰਫ ਗੱਲਾਂ ਨਾਲ ਹੀ ਨਹੀਂ, ਪ੍ਰੋਪਰ ਪੜ੍ਹਾਈ ਕਰਕੇ, ਚਾਹੇ ਉਹ ਲਾਲ ਕਿਤਾਬ ਹੋਵੇ ਜਾਂ ਹਰ ਕਿਸੇ ਵਿਸ਼ੇ ਤੇ ਹਰ ਕਿਸੇ ਤਰੀਕੇ ਦੇ ਨਾਲ ਗਹਿਨ ਅਧਿਐਨ ਕਰਕੇ, ਇੱਕ ਪ੍ਰੋਪਰ ਆਰ ਐਨ ਡੀ ਜਾਂ research ਕਰਕੇ ਹੀ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚਦੇ ਹੈ। ਜੀ ਹਾਂ, ਸ਼ਾਇਦ ਤੁਸੀਂ ਸਹੀ ਗੈਸ ਕਰ ਰਹੇ ਹੋ, ਮੈਂ ਗੱਲ ਕਰ ਰਿਹਾ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਪੱਖੋਵਾਲ ਦੇ ਇੱਕ ਫੇਮਸ ਪਰਸਨੈਲਿਟੀ ਐਸਟ੍ਰੋਲੋਜਰ ਵਿਕਾਸ ਮਲਹੋਤਰਾ ਜੀ ਦੀ। ਵਿਕਾਸ ਮਲਹੋਤਰਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਬਹੁਤ ਬਹੁਤ ਸਰ, ਬਹੁਤ ਬਹੁਤ thank you, ਬਹੁਤ welcome.
ਲੋਕ ਤੁਹਾਨੂੰ ਬਹੁਤ ਵਧੀਆ ਮੰਨਦੇ ਆ, ਤੁਹਾਡੇ ਤੇ ਵਿਸ਼ਵਾਸ ਕਰਦੇ ਆ, ਤੁਹਾਨੂੰ ਪਿਆਰ ਕਰਦੇ ਆ, ਆਪਣੇ ਸੁੱਖ ਦੁੱਖ ਸਾਂਝੇ ਕਰਦੇ ਆ।
ਬਿਲਕੁਲ।
ਸੋ ਅੱਜ ਦਰਸ਼ਕਾਂ ਨਾਲ ਅਸੀਂ ਕੁਝ ਦਿਲ ਦੀਆਂ ਗੱਲਾਂ ਹੀ ਕਰਨੀਆਂ ਨੇ ਤੇ ਇਹਦੇ ਵਿੱਚ ਆਪਾਂ ਗੱਲ ਕਰਦੇ ਆ ਗ੍ਰਹਿ, ਨਕਸ਼ਤਰ ਜਾਂ ਆਪਾਂ ਆਮ ਸੁਣਨ ਨੂੰ ਮਿਲਦਾ ਜੀ ਰਾਹੂ, ਕੇਤੂ, ਘਰ, ਇਹ ਆਖਿਰ ਸਭ ਕੁਝ ਹੁੰਦਾ ਕੀ ਹੈ? ਗੱਲਬਾਤ ਸ਼ੁਰੂ ਕਰੀਏ।
ਹਾਂਜੀ ਬਿਲਕੁਲ ਸਰ, ਬਿਲਕੁਲ। ਆਪਾਂ ਥੋੜ੍ਹਾ ਜਿਹਾ ਅੱਜ ਖੁੱਲ੍ਹ ਕੇ ਗੱਲ ਕਰਾਂਗੇ। ਐਕਚੁਅਲੀ ਸਾਡੀ ਲਾਈਨ ਦੇ ਵਿੱਚ ਕੀ ਆ, ਜੋ ਮੇਰੇ ਕੋਲੇ ਨੌਲੇਜ ਆ, ਅੱਠ ਨੌ ਸਾਲ ਦਾ ਐਕਸਪੀਰੀਅੰਸ ਆ ਮੇਰੇ ਕੋਲੇ ਵੈਦਿਕ ਨੂੰ ਲੈ ਕੇ ਆ, ਵੈਦਿਕ ਨੂੰ ਲੈ ਕੇ ਕਾਫੀ ਅੱਛੀ ਨੌਲੇਜ ਆ। ਦੇਖੋ, ਆਪਾਂ ਗੱਲ ਕਰਦੇ ਹਾਂ ਵੀ ਕਿਸੇ ਵੀ ਇਨਸਾਨ ਦੀ ਆਪਾਂ ਨੂੰ ਡੇਟ ਆਫ ਬਰਥ, ਉਹਨਾਂ ਦਾ ਟਾਈਮ, ਉਹਨਾਂ ਦਾ ਬਰਥ ਪਲੇਸ ਮਿਲ ਜਾਂਦਾ, ਤਾਂ ਮੈਂ ਤੁਹਾਨੂੰ ਦੱਸ ਸਕਦਾ, ਤੁਸੀਂ ਕਿਸੇ ਵੀ ਇਨਸਾਨ ਦਾ ਕਦੇ ਵੀ ਚੈੱਕ ਕਰਿਓ, ਮੈਂ ਉਹ ਇਨਸਾਨ ਨੂੰ ਕਦੇ ਮਿਲਿਆ ਨਾ ਹੋਵਾਂ ਕਦੇ ਬਾਈ ਫੇਸ, ਵੈਸੇ ਹੀ ਮੇਰੇ ਕੋਲ ਕਿਸੇ ਦਾ ਤੁਸੀਂ ਉਹਨਾਂ ਦਾ ਬਾਇਓ ਡਾਟਾ ਸ਼ੇਅਰ ਕਰਿਓ, ਤਾਂ ਮੈਂ ਉਹਨਾਂ ਦੀ ਕੁੰਡਲੀ ਤਿਆਰ ਕਰਕੇ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੂੰਗਾ ਵੀ ਇਨਸਾਨ ਇਹ ਕਿੱਦਾਂ ਦੀ ਸੋਚ ਦਾ ਮਾਲਕ ਹੋਊਗਾ, ਇਹਦੀ ਬੋਲਬਾਣੀ ਕਿੱਦਾਂ ਦੀ ਹੋਊਗੀ, ਇਹਦੇ ਇਸ ਟਾਈਮ ਪ੍ਰੈਜ਼ੈਂਟ ਕੀ ਚੱਲਦਾ ਹੋਊਗਾ ਜਾਂ ਇਹਦਾ ਫਿਊਚਰ ਦੇ ਵਿੱਚ ਕੀ ਹੋਣ ਵਾਲਾ ਵਾ।
ਹੂੰ ਹੂੰ
ਕਾਫੀ ਕੁਛ ਕਲੀਅਰ ਹੋ ਜਾਂਦਾ ਵਾ ਇਸ ਲਾਈਨ ਦੇ ਵਿੱਚ।
ਠੀਕ ਹੈ। ਤੇ ਇਹ ਚੀਜ਼ਾਂ ਵਿਕਾਸ ਜੀ ਕਲੀਅਰ ਕਿਵੇਂ ਹੁੰਦੀਆਂ ਨੇ ਕਿ ਉਮਰ ਦੇ ਨਾਲ ਨਾਲ ਜਾਂ ਹਰ ਸਾਲ ਨਵੇਂ ਜੋ ਅਗਲਾ ਸਾਲ ਆਉਂਦਾ ਇਹ ਚੀਜ਼ਾਂ ਬਦਲਦੀਆਂ ਨੇ, ਗ੍ਰਹਿ ਬਦਲਦੇ ਨੇ, ਗ੍ਰਹਿ ਆਪਣੇ ਘਰ ਦੀ ਦਸ਼ਾ ਬਦਲਦੇ ਆ, ਰਾਹੂ ਜਾਂ ਕੇਤੂ ਜਾਂ ਚੰਦਰਮਾ ਜਾਂ ਸੂਰਜ, ਇਹ ਆਖਰ ਹੈ ਕੀ ਹੈ, ਸਾਨੂੰ ਇਹ ਸਮਝਾਓ ਅੱਜ।
ਦੇਖੋ ਬੇਦੀ ਜੀ, ਬੜਾ ਅੱਛਾ ਤੁਸੀਂ ਸਵਾਲ ਕੀਤਾ। ਐਕਚੁਅਲੀ ਕੀ ਗੱਲ ਆ ਇਹ, ਜਦੋਂ ਕੋਈ ਵੀ ਬੱਚਾ ਪੈਦਾ ਹੁੰਦਾ, ਜਨਮ ਲੈਂਦਾ, ਉਦੋਂ ਉਹਨਾਂ ਦਾ ਆਪਾਂ ਡੇਟ ਆਫ ਬਰਥ, ਮਤਲਬ ਉਹਨਾਂ ਦਾ ਟਾਈਮ, ਉਹਨਾਂ ਦਾ ਬਰਥ ਪਲੇਸ ਨੋਟ ਕਰਦੇ ਹਾਂ।
ਹੂੰ ਹੂੰ
ਉਦੋਂ ਇਹ ਚੈੱਕ ਕੀਤਾ ਜਾਂਦਾ ਵੀ ਜਦੋਂ ਬੱਚੇ ਦਾ ਜਨਮ ਹੋਇਆ ਉਦੋਂ ਕਿਹੜਾ ਗ੍ਰਹਿ ਕਿਸ ਰਾਸ਼ੀ ਦੇ ਵਿੱਚ ਕਿਹੜੇ ਘਰ ਦੇ ਵਿੱਚ ਰੁਕਿਆ ਹੋਇਆ ਸੀ, ਉਹ ਆਪਣੇ ਲਈ ਪੋਜ਼ੀਟਿਵ ਸੀ ਜਾਂ ਉਹ ਆਪਣੇ ਲਈ ਨੈਗੇਟਿਵ ਸੀ, ਆਪਣੇ ਲਈ ਉਹ ਅੱਗੋਂ ਆਉਣ ਵਾਲੇ ਫਿਊਚਰ ਦੇ ਵਿੱਚ ਕਿੱਦਾਂ ਦੇ ਆਪਾਂ ਨੂੰ ਰਿਜ਼ਲਟ ਦੇਵੇਗਾ।
ਹੂੰ ਹੂੰ ਠੀਕ ਹੈ।
ਬਹੁਤ ਕੁਝ ਕਲੀਅਰ ਹੋ ਜਾਂਦਾ ਵਾ।
ਯਾਨੀ ਹਰ ਗ੍ਰਹਿ ਹਰ ਇਨਸਾਨ ਵਾਸਤੇ ਇੱਕੋ ਜਿਹੀ ਸਥਿਤੀ ਪੈਦਾ ਨਹੀਂ ਕਰਦਾ।
ਹੂੰ ਹੂੰ ਹੂੰ।
ਰਾਹੂ ਕੇਤੀ ਕਿਸੇ ਲਈ ਚੰਗੇ ਵੀ ਹੋ ਸਕਦੇ ਆ, ਕਿਸੇ ਲਈ ਮਾੜੇ ਵੀ ਹੋ ਸਕਦੇ ਨੇ, ਇਹ ਗੱਲਾਂ ਹੁੰਦੀਆਂ ਨੇ।
ਬਿਲਕੁਲ ਜੀ। ਹੁਣ ਤੁਸੀਂ ਰਾਹੂ ਕੇਤੂ ਦੀ ਗੱਲ ਕਰਦੇ ਆ, ਦੇਖੋ ਰਾਹੂ ਕੀ ਆ, ਰਾਹੂ ਕੇਤੂ ਦੋ ਪਲੈਨਟ ਨੇ, ਬਾਡੀ ਇੱਕ ਆ, ਪਾਰਟ ਟੂ ਨੇ।
ਓਕੇ। ਹੂੰ ਠੀਕ ਹੈ।
ਰਾਹੂ ਦੀ ਗੱਲ ਕਰ ਲਓ, ਆਪਣਾ ਉੱਪਰਲਾ ਧੜ ਆ ਜੀ, ਕੇਤੂ ਦੀ ਕਰ ਲਓ, ਨੀਚੇ ਵਾਲਾ ਪਾਰਟ ਆ।
ਹੂੰ ਹੂੰ
ਦੇਖੋ ਜੇ ਕਿਸੇ ਇਨਸਾਨ ਦੀ ਕੁੰਡਲੀ ਦੇ ਵਿੱਚ ਰਾਹੂ ਦੀ ਪੋਜੀਸ਼ਨ ਅੱਛੀ ਆ, ਚੰਗੀ ਆ, ਜਾਂ ਕਹਿ ਲਓ ਵੀ ਪੋਜ਼ੀਟਿਵ ਆ, ਉਹ ਇਨਸਾਨ ਦਾ ਮਾਈਂਡ ਮਤਲਬ ਕਿੱਦਾਂ ਕੰਮ ਕਰੇਗਾ, ਦਿਮਾਗ ਅੱਛੀਆਂ ਗੱਲਾਂ ਦੇ ਵਿੱਚ ਲੱਗੇਗਾ ਵੀ ਮੈਂ ਆਹ ਬਿਜ਼ਨਸ ਨਹੀਂ ਕਰਨਾ ਤਾਂ ਕਿਹੜਾ ਕਰ ਸਕਦਾ ਜਿਹਦੇ 'ਚ ਮੇਰਾ ਫਾਇਦਾ ਹੋਵੇ, ਜਾਂ ਜੋਬ ਲਾਈਨ ਦੀ ਗੱਲ ਕਰ ਲਓ, ਮੈਨੂੰ ਅੱਛੀ ਜੋਬ ਕਿਹੜੀ ਕਰਨੀ ਚਾਹੀਦੀ ਆ।
ਹੂੰ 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 ਹੂੰ
ਉੱਥੇ ਹੀ ਇਹ ਮਤਲਬ ਉਹਦਾ ਸੈਕਿੰਡ ਪਾਰਟ ਦੂਜੇ ਪਾਸੇ ਆਪਾਂ ਦੇਖਦੇ ਹਾਂ, ਜੇ ਉੱਥੇ ਰਾਹੂ ਦੀ ਪੋਜੀਸ਼ਨ ਕੁੰਡਲੀ ਦੇ ਵਿੱਚ ਨੈਗੇਟਿਵ ਆ, ਉਹ ਸਹੀ ਰੋਲ ਨਹੀਂ ਅਦਾ ਕਰਦੇ, ਤਾਂ ਉਹ ਇਨਸਾਨ ਦੀ ਬੁੱਧੀ ਭ੍ਰਿਸ਼ਟ ਹੋ ਜਾਏਗੀ, ਉਹਦਾ ਗਲਤ ਗੱਲਾਂ ਕੰਨੀ ਧਿਆਨ ਜਾਏਗਾ, ਨਸ਼ਿਆਂ ਕੰਨੀ ਜਾਏਗਾ ਉਹ ਬੱਚਾ, ਜਾਂ ਕਿਸੇ ਵੀ ਹੋਰ ਐਂਗਲ 'ਤੇ ਕਿਸੇ ਵੀ ਟੋਪਿਕ 'ਤੇ ਗੱਲ ਕਰ ਲਈਏ।
ਯਾਨੀ ਉਹ ਚਾਹੇ ਪੁਰਸ਼ ਹੈ ਚਾਹੇ ਮਹਿਲਾ ਹੈ, ਉਹ ਇਸ ਚੀਜ਼ ਦਾ ਪੋਜ਼ਿਟਿਵ ਤੇ ਨੈਗੇਟਿਵ ਇੰਪੈਕਟ ਦੋਨਾਂ ਤੇ ਹੈ।
ਬਿਲਕੁਲ ਬਿਲਕੁਲ ਬਿਲਕੁਲ। ਜੇ ਦੋਨਾਂ 'ਤੇ ਆ, ਜੇ ਉਹ ਅੱਛੀ ਪੋਜੀਸ਼ਨ ਦੇ ਵਿੱਚ ਬੈਠੇ ਨੇ ਤਾਂ ਆਪਣਾ ਮਾਈਂਡ, ਆਪਣਾ ਦਿਮਾਗ ਅੱਛੀਆਂ ਗੱਲਾਂ 'ਚ ਲੱਗੇਗਾ।
ਹੂੰ ਹੂੰ
ਅਗਰ ਉਹ ਮਤਲਬ ਥੋੜ੍ਹਾ ਜਿਹਾ ਬੈਠੇ ਨੇ, ਮਤਲਬ ਇੱਦਾਂ ਦੀ ਪੋਜੀਸ਼ਨ ਦੇ ਵਿੱਚ ਬੈਠੇ ਨੇ, ਆਪਣੇ ਲਈ ਨੈਗੇਟਿਵ ਬੈਠੇ ਨੇ, ਤਾਂ ਉਹ ਇਨਸਾਨ ਦੀ ਬੁੱਧੀ ਭ੍ਰਿਸ਼ਟ ਕਰਨਗੇ।
ਹੂੰ
ਕਿਉਂਕਿ ਕਿਉਂ ਕਰਨਗੇ?
ਠੀਕ ਹੈ।
ਕਿਉਂਕਿ ਰਾਹੂ ਆਪਣਾ ਉੱਪਰ ਵਾਲਾ ਪਾਰਟ ਆ ਜੀ।
ਅਪਰ ਪਾਰਟ ਆ ਬੋਡੀ ਦਾ, ਠੀਕ ਹੈ ਜੀ, ਠੀਕ ਹੈ।
ਬਿਲਕੁਲ ਬਿਲਕੁਲ, ਹਾਂਜੀ।
ਤੇ ਕੇਤੂ ਉਹ ਲੋਅਰ ਪਾਰਟ 'ਚ ਆ ਜਾਂਦਾ ਹੈ।
ਲੋਅਰ ਪਾਰਟ ਆ ਜੀ।
ਤੇ ਇਹਨਾਂ ਦਾ ਆਪਸ 'ਚ ਸੰਬੰਧ ਕੀ ਹੈ? ਕਿ ਇਹ two sides of a coin ਨੇ, ਆਪਸ 'ਚ ਕੋਰਿਲੇਟ ਕਿਵੇਂ ਨੇ, ਕਿੰਨੇ ਕੁ ਨੇ?
ਦੇਖੋ ਤੁਸੀਂ ਕਿਸੇ ਵੀ ਇਨਸਾਨ ਦੀ ਕੁੰਡਲੀ ਚੈੱਕ ਕਰਿਓ, ਪੂਰੇ ਵਰਲਡ ਦੇ ਵਿੱਚ ਰਾਹੂ ਕੇਤੂ ਹਮੇਸ਼ਾ ਇੱਕ ਸੌ ਅੱਸੀ ਡਿਗਰੀ ਦੇ ਤੁਹਾਨੂੰ ਕੁੰਡਲੀ ਦੇ ਵਿੱਚ ਮਿਲਣਗੇ, ਮਤਲਬ ਸੱਤਵੇਂ ਘਰ ਦੇ ਵਿੱਚ, ਛੇ ਘਰਾਂ ਦੇ ਫਰਕ ਨਾਲ ਜੀ।
ਹੂੰ
ਅਤੇ ਜੇ ਰਾਹੂ ਮੀਨਜ਼ ਸਾਹਮਣੇ ਇਸ ਘਰ ਦੇ ਵਿੱਚ ਚੌਥੇ ਘਰ ਦੇ ਵਿੱਚ ਬੈਠੇ ਆ ਤਾਂ ਕੇਤੂ ਦਸਵੇਂ ਘਰ ਦੇ ਵਿੱਚ ਆਉਣਗੇ। ਜੇ ਰਾਹੂ ਦਸਵੇਂ ਘਰ 'ਚ ਬੈਠੇ ਤਾਂ ਕੇਤੂ ਤੁਹਾਨੂੰ ਚੌਥੇ ਘਰ ਦੇ ਵਿੱਚ ਮਿਲਣਗੇ ਜੀ।
ਹੂੰ
ਇਹ ਉੱਦਾਂ ਹੀ ਸੇਮ ਰੋਲ ਅਦਾ ਕਰਨਗੇ ਜਿੱਦਾਂ ਦਾ ਰਾਹੂ ਨੇ ਰੋਲ ਅਦਾ ਕਰਨਾ, ਸੇਮ ਮਿਲਦਾ ਜੁਲਦਾ ਕੇਤੂ ਨੇ ਵੀ ਕਰਨਾ, ਕਿਉਂਕਿ ਬਾਡੀ ਇੱਕ ਆ, ਪਾਰਟ ਟੂ ਆ। ਇਹਨਾਂ ਨੇ ਇੱਕ ਦੂਜੇ ਦਾ ਸਾਥ ਦੇਣਾ, ਇੱਕ ਦੂਜੇ ਦੀ ਗੱਲ ਮੰਨ ਕੇ ਚੱਲਣੀ ਆ।
ਵਿਕਾਸ ਜੀ, ਰਾਹੂ ਤੇ ਕੇਤੂ ਤੇ ਆਪਾਂ ਚਰਚਾ ਕਰ ਲਈ ਹੈ, ਪ੍ਰਭਾਵ ਸਮਝ ਲਏ ਨੇ। ਹੁਣ ਗੱਲ ਕਰਦੇ ਹਾਂ, ਇੱਕ ਸ਼ਬਦ, ਇੱਕ ਵਰਡ ਹੈ ਅਮੂਮਨ ਸੁਣਨ ਨੂੰ ਮਿਲਦਾ ਮੰਗਲੀਕ, ਕਿ ਫਲਾਣਾ ਮੁੰਡਾ ਮੰਗਲੀਕ ਹੈ ਜੀ ਜਾਂ ਫਲਾਣੀ ਕੁੜੀ ਮੰਗਲੀਕ ਹੈ। ਇਹ ਆਖਰ ਮੰਗਲੀਕ ਹੁੰਦਾ ਕੀ ਹੈ? ਇਹ ਦੋਸ਼ ਹੈ, ਇਹ ਵਰਦਾਨ ਹੈ, ਮੰਗਲੀਕ ਕੀ ਹੈ?
ਬਿਲਕੁਲ ਸਰ, ਬਿਲਕੁਲ, ਮੈਂ ਤੁਹਾਨੂੰ ਬੜੇ ਵਧੀਆ ਢੰਗ ਨਾਲ ਕਲੀਅਰ ਕਰਦਾ। ਮੰਗਲੀਕ ਸ਼ਬਦ ਬਣਿਆ ਕਿੱਥੋਂ? ਮੰਗਲੀਕ ਸ਼ਬਦ ਬਣਿਆ ਮੰਗਲ ਤੋਂ।
ਹੂੰ
ਮੰਗਲ ਦਾ ਲੀਕ ਹੋ ਜਾਣਾ ਮੀਨਜ਼ ਤੁਸੀਂ ਮੰਗਲੀਕ ਹੋ।
ਹੂੰ
ਮੰਗਲੀਕ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਮੰਗਲੀਕ ਹੋਣਾ ਅੱਛੀ ਗੱਲ ਵੀ ਹੈ, ਕਿਉਂਕਿ ਮੰਗਲ ਦੀ ਐਨਰਜੀ ਜ਼ਿਆਦਾ ਹੁੰਦੀ ਆ ਉਸ ਇਨਸਾਨ ਦੇ ਵਿੱਚ, ਚਾਹੇ ਉਹ ਮੇਲ ਨੇ ਚਾਹੇ ਫੀਮੇਲ ਨੇ, ਜੋ ਮੰਗਲੀਕ ਹੋਣਗੇ ਉਹਨਾਂ 'ਚ ਇੱਕ ਅਲੱਗ ਤੋਂ ਐਨਰਜੀ ਹੋਏ ਵੀ ਅਗਰ ਕੋਈ ਕੰਮ ਕਰਨਾ ਤਾਂ ਕਰਨਾ ਹੀ ਆ, ਕੱਲ੍ਹ 'ਤੇ ਨਹੀਂ ਪਾਉਣਾ। ਪਰ ਜੇ ਆਪਾਂ ਦੂਸਰੇ ਪੱਖ ਤੋਂ ਦੇਖਦੇ ਹਾਂ ਤਾਂ ਥੋੜ੍ਹਾ ਜਿਹਾ ਸਾਡੀ ਲਾਈਨ 'ਚ ਡਰਾਇਆ ਵੀ ਜ਼ਿਆਦਾ ਜਾਂਦਾ।
ਹੂੰ
ਹੁਣ ਮੰਗਲੀਕ ਦੀ ਗੱਲ ਕੀਤੀ, ਇਹ ਦੇਖਿਆ ਜਾਂਦਾ ਵੀ ਜਦੋਂ ਬੱਚਾ ਪੈਦਾ ਹੋਇਆ, ਜਨਮ ਲਿੱਤਾ, ਉਦੋਂ ਮੰਗਲ ਤੁਹਾਡੇ ਕਿਸ ਘਰ ਦੇ ਵਿੱਚ ਰੁਕਿਆ ਹੋਇਆ ਸੀ। ਅਗਰ ਤੁਹਾਡੇ ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਜਾਂ ਬਾਰ੍ਹਵੇਂ ਘਰ ਦੇ ਵਿੱਚ ਮੰਗਲ ਰੁਕਿਆ ਤਾਂ ਤੁਸੀਂ ਮੰਗਲੀਕ ਹੋ।
ਹੂੰ ਹੂੰ
ਜ਼ਿਆਦਾ ਡਰਨ ਵਾਲੀ ਗੱਲ ਉੱਥੇ ਆ ਜੇ ਤੁਸੀਂ ਪਹਿਲੇ ਲਗਨ ਤੋਂ ਜਾਂ ਸੱਤਵੇਂ ਘਰ ਮੈਰਿਜ ਹਾਊਸ ਤੋਂ ਮੰਗਲੀਕ ਹੋ, ਤਾਂ ਉੱਥੇ ਸਾਡੀ ਲਾਈਨ ਦੇ ਵਿੱਚ ਇਹ ਗੱਲ ਦੇਖੀ ਜਾਂਦੀ, ਜੇ ਤੁਸੀਂ ਰੈਮਡੀ ਨਹੀਂ ਕਰਵਾ ਕੇ ਅੱਗੇ ਵਧੇ ਜਾਂ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਤਾਂ ਨਾਈਨਟੀ ਨਾਈਨ ਪਰਸੈਂਟ ਡਿਵੋਰਸ ਹੋਣ ਦੇ ਚਾਂਸ ਨੇ ਜੀ, ਨਾਈਨਟੀ ਨਾਈਨ ਪਰਸੈਂਟ।
ਹੂੰ ਹੂੰ ਓਕੇ,
ਨਹੀਂ ਜੇ ਡਿਵੋਰਸ ਨਹੀਂ ਹੁੰਦਾ ਇੱਕ ਪਰਸੈਂਟ ਤਾਂ ਮੈਰਿਡ ਲਾਈਫ ਇੰਨੀ ਕੁ ਜ਼ਿਆਦਾ ਖਰਾਬ ਹੋ ਜਾਂਦੀ ਆ, ਇਨਸਾਨ ਕਹਿੰਦਾ ਵੀ ਇਸ ਤੋਂ ਵਧੀਆ ਤਾਂ ਵੀ ਮਤਲਬ ਬਿਲਕੁਲ।
ਯਾਨੀ ਅਪਸੈਟ ਹੋਈ ਹੁੰਦੀ ਹੈ, ਆਪਸ ਚ ਗ੍ਰਹਿ ਕਲੇਸ਼ ਚੱਲਦੇ ਰਹਿੰਦੇ ਨੇ। ਥੋੜੀ ਗੱਲ ਆਪਾਂ ਨੂੰ ਹੋਰ ਆਪਾਂ ਵਿਸਥਾਰ ਨਾਲ ਕਰਦੇ ਹਾਂ।
ਹੂੰ
ਇੱਕ ਮੰਗਲੀਕ ਹੈ, ਚਾਹੇ ਮੁੰਡਾ ਚਾਹੇ ਕੁੜੀ ਹੈ, ਇੱਕ ਨਾਨ ਮੰਗਲੀਕ ਹੈ, ਇਹਨਾਂ ਦਾ ਆਪਸ 'ਚ ਫਿਰ ਜੇ ਸੰਬੰਧ ਵਧੀਆ ਨਹੀਂ ਬਣਦਾ, ਫਿਰ ਕਿਉਂ ਕਹਿੰਦੇ ਨੇ ਜੀ ਕਦੀ ਪੀਪਲ ਦੇ ਪੇੜ ਨਾਲ ਕੋਈ ਆਪਣੇ ਫੇਰੇ ਲਾਵਾਂ ਕਰ ਲਓ, ਠੀਕ ਹੈ, ਜਾਂ ਕਿਸੇ ਜਾਨਵਰ ਦੇ ਨਾਲ ਕਰ ਲਓ। ਇਹ ਸਭ ਆਪਸ 'ਚ ਹੁੰਦਾ ਕੀ ਹੈ? ਇਹ ਕਈ ਪਿੰਡਾਂ ਸ਼ਹਿਰਾਂ 'ਚ ਅਮੂਮਨ ਦੇਖਣ ਨੂੰ ਸੁਣਨ ਨੂੰ ਮਿਲਦਾ ਹੈ।
ਸਰ, ਗੱਲ ਇੱਥੋਂ ਤੱਕ ਨਹੀਂ ਰੁਕੀ ਹੋਈ। ਜੇ ਤੁਸੀਂ ਪਹਿਲੇ ਜਾਂ ਸੱਤਵੇਂ ਘਰ ਦੇ ਮੰਗਲੀਕ ਹੋ ਤਾਂ ਫਿਰ ਮਤਲਬ ਅਗਲਾ ਅੱਗੋਂ ਦੇਖਣਾ ਬਣਦਾ ਵੀ ਮੇਲ ਜਾਂ ਫੀਮੇਲ ਵੀ ਆਪਣੇ ਨਾਲ ਦੇ ਮੰਗਲੀਕ ਹੈਗੇ ਕਿ ਨਹੀਂ ਹੈਗੇ।
ਹੂੰ
ਅਗਰ ਉਹ ਵੀ ਉਸ ਘਰ ਤੋਂ ਮੰਗਲੀਕ ਨੇ ਤਾਂ ਉਹ ਚੀਜ਼ਾਂ ਆਪਸ ਵਿੱਚ ਕੱਟ ਕਰ ਜਾਂਦੀਆਂ ਨੇ, ਫਿਰ ਆਪਾਂ ਨੂੰ ਕੁਛ ਵੀ ਕਰਨ ਦੀ ਲੋੜ ਨਹੀਂ।
ਹੂੰ ਹੂੰ ਠੀਕ ਹੈ,
ਅਗਰ ਇਹੀ ਜੇ ਤੁਸੀਂ ਪਹਿਲੇ ਜਾਂ ਸੱਤਵੇਂ ਘਰ ਦੇ ਮੰਗਲੀਕ ਹੋ ਤਾਂ ਤੁਸੀਂ ਬਹੁਤ ਭਾਰੀ ਮੰਗਲੀਕ ਹੋ, ਤਾਂ ਉੱਥੇ ਜੇ ਤੁਸੀਂ ਮੇਲ ਹੋ ਤਾਂ ਤੁਹਾਡੀ ਇਹ ਮਤਲਬ ਇਹ ਹੁੰਦਾ ਵਾ ਤੁਹਾਡੀ ਲਾਈਫ ਦੇ ਵਿੱਚ ਦੋ ਮੈਰਿਜਾਂ, ਦੋ ਵਿਆਹ ਲਿਖੇ ਹੋਏ ਨੇ।
ਠੀਕ ਹੈ। ਹੂੰ
ਪਹਿਲਾਂ ਵਿਆਹ ਕਰਕੇ ਚੱਲਣਾ ਪੈਂਦਾ ਵਾ, ਜੇ ਆਪਾਂ ਮੇਲ ਆ ਤਾਂ ਆਪਣਾ ਬੇਰੀ ਨਾਲ ਵਿਆਹ ਹੋਏਗਾ, ਅਗਰ ਫੀਮੇਲ ਨੇ ਤਾਂ ਉਹਨਾਂ ਦਾ ਕੁੰਭ ਨਾਲ ਹੋਏਗਾ ਜਾਂ ਅੱਕ ਦੇ ਪੱਤੇ ਨਾਲ ਹੋਏਗਾ।
ਹੂੰ ਹੂੰ ਹੂੰ
ਫਿਰ ਥਰਡ ਪਾਰਟ ਆ ਜਾਂਦਾ ਵੀ ਉਹ ਕਿਸ ਰਾਸ਼ੀ ਦੇ ਵਿੱਚ ਰੁਕੇ ਹੋਏ ਨੇ। ਜੇ ਉਹ ਆਪਣੀ ਹੀ ਰਾਸ਼ੀ ਮੰਗਲ ਰਾਸ਼ੀ ਦੇ ਵਿੱਚ ਰੁਕੇ ਹੋਏ ਨੇ ਤਾਂ ਉਹ ਤੁਹਾਨੂੰ ਘੱਟ ਪ੍ਰਭਾਵ, ਮਤਲਬ ਘੱਟ ਨੁਕਸਾਨ ਪਹੁੰਚਾਉਣਗੇ।
ਹੂੰ ਹੂੰ
ਅਗਰ ਉਹ ਤੁਹਾਡੀ ਕੋਈ ਐਂਟੀ ਰਾਸ਼ੀ ਦੇ ਵਿੱਚ ਰੁਕੇ ਹੋਏ ਨੇ, ਜੇ ਉਹ ਚਾਹੇ ਬਾਰ੍ਹਵੇਂ ਘਰ ਦਾ ਮੰਗਲ ਆ ਚਾਹੇ ਚੌਥੇ ਘਰ ਦਾ ਮੰਗਲ ਆ, ਤਾਂ ਤੁਹਾਨੂੰ ਪ੍ਰੋਬਲਮ ਉਨੀ ਹੀ ਕ੍ਰੀਏਟ ਕਰੇਗਾ।
ਠੀਕ ਹੈ। ਤੇ ਇਹਦੀ ਮਲਹੋਤਰਾ ਸਾਹਿਬ ਰੈਮਡੀਜ਼ ਕੀ ਨੇ ਫਿਰ?
ਹਾਂਜੀ ਨਹੀਂ ਨਹੀਂ, ਰੈਮਡੀ ਤਾਂ ਇਹੀ ਹੈ ਜੀ, ਪਹਿਲਾ ਸਟੈਪ ਕੀ ਆ, ਅਗਰ ਮੇਲ ਵੀ ਮੰਗਲੀਕ ਨੇ ਤੇ ਫੀਮੇਲ ਵੀ ਮੰਗਲੀਕ ਨੇ, ਫਿਰ ਆਪਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈ।
ਹੂੰ ਠੀਕ ਹੈ।
ਹਾਂਜੀ, ਅਗਰ ਇੱਕ ਮੇਲ ਨੇ, ਮਤਲਬ ਇੱਕ ਮੰਗਲੀਕ ਨੇ, ਇੱਕ ਨਾਨ ਮੰਗਲੀਕ ਨੇ, ਤਾਂ ਉੱਥੇ ਦੇਖਣਾ ਪੈਂਦਾ ਉਹ ਕਿਸ ਘਰ ਦੇ ਮੰਗਲੀਕ ਨੇ, ਕਿੰਨੀ ਡਿਗਰੀ ਦੇ ਮੰਗਲੀਕ ਨੇ, ਕਿਸ ਰਾਸ਼ੀ ਦੇ ਵਿੱਚ ਮੰਗਲ ਰੁਕਿਆ ਹੋਇਆ ਵਾ।
ਹੂੰ
ਆਹ ਚੀਜ਼ਾਂ ਚੈੱਕ ਕਰਕੇ ਮਤਲਬ ਪਤਾ ਲੱਗਦਾ ਵੀ ਆਪਾਂ ਨੂੰ ਕਿੱਦਾਂ ਦੀ ਰੈਮਡੀ ਕਰਨੀ ਪਏਗੀ।
ਠੀਕ ਹੈ, ਠੀਕ ਠੀਕ ਹੈ ਜੀ। ਵਿਕਾਸ ਜੀ, ਜਿਹੜੇ ਗ੍ਰਹਿ ਹੁੰਦੇ ਨੇ ਇਹ ਕੁੰਡਲੀ 'ਚ ਸਥਾਈ ਇੱਕੋ ਤਰ੍ਹਾਂ ਰਹਿੰਦੇ ਨੇ ਆਪਣੇ ਜਿਊਣ ਤੋਂ ਲੈ ਕੇ, ਬਚਪਨ ਤੋਂ ਲੈ ਕੇ ਮਰਨ ਤੱਕ, ਬੁਢਾਪੇ ਤੱਕ, ਕਿ ਇਹ ਵੀ ਟਾਈਮ ਦੇ ਨਾਲ ਨਾਲ, ਸਮੇਂ ਦੇ ਨਾਲ ਨਾਲ ਬਦਲਦੇ ਰਹਿੰਦੇ ਨੇ?
ਬਿਲਕੁਲ ਬਿਲਕੁਲ ਸਹੀ ਸਵਾਲ ਕੀਤਾ ਤੁਸੀਂ। ਇਹ ਕਈ ਲੋਕਾਂ ਦੇ ਸਵਾਲ ਹੁੰਦੇ, ਸਾਨੂੰ ਵੀ ਕਾਲਾਂ ਆਉਂਦੀਆਂ ਨੇ ਜਾਂ ਪੁੱਛਦੇ ਨੇ। ਦੇਖੋ, ਵਿਧੀ ਚੈੱਕ ਕੀਤਾ ਜਾਂਦਾ ਵਾ, ਜਦੋਂ ਕਿਸੇ ਬੱਚੇ ਨੇ ਜਨਮ ਲਿੱਤਾ ਉਦੋਂ ਦੇਖਿਆ ਜਾਂਦਾ ਵੀ ਕਿਹੜਾ ਗ੍ਰਹਿ ਕਿਸ ਘਰ ਦੇ ਵਿੱਚ ਰੁਕਿਆ ਸੀ, ਕਿਹੜੀ ਰਾਸ਼ੀ ਦੇ ਵਿੱਚ ਰੁਕਿਆ ਹੋਇਆ ਸੀ।
ਹੂੰ
ਇਹ ਗ੍ਰਹਿ ਆਪਣੀ ਚਾਲ ਚੱਲਦੇ ਰਹਿੰਦੇ ਨੇ। ਆਪਾਂ ਚੰਦਰਮਾ ਦੀ ਗੱਲ ਕਰ ਲਈਏ, ਚੰਦਰਮਾ ਇੱਕ ਇੱਦਾਂ ਦੇ ਪਲੈਨਟ ਨੇ, ਇਹ ਅਠਾਈ ਦਿਨਾਂ ਬਾਅਦ ਹੀ ਆਪਣਾ ਘਰ ਚੇਂਜ ਕਰ ਲੈਂਦੇ ਨੇ ਜਾਂ ਕਹਿ ਲਓ ਆਪਣੀ ਰਾਸ਼ੀ ਚੇਂਜ ਕਰ ਲੈਂਦੇ ਨੇ। ਇਹਨਾਂ ਦੇ ਵਿੱਚ ਇੱਕ ਚੀਜ਼ ਹੋਰ ਮਤਲਬ ਧਿਆਨ ਦੇਣ ਵਾਲੀ ਗੱਲ ਆ, ਅਗਰ ਚੰਦਰਮਾ ਤੁਹਾਡੀ ਕੁੰਡਲੀ ਦੇ ਵਿੱਚ ਵੀਕ ਨੇ, ਕਮਜ਼ੋਰ ਨੇ, ਤਾਂ ਇਹਨਾਂ ਨੇ ਕਿੱਦਾਂ ਦਾ ਰੋਲ ਅਦਾ ਕਰਨਾ?
ਹੂੰ
ਇਹਨਾਂ ਨੇ ਹਰ ਇੱਕ ਪਲੈਨਟ ਨੂੰ ਵੀਕ ਕਰਨਾ, ਚਾਹੇ ਉਹ ਪਲੈਨਟ ਤੁਹਾਡੇ ਲਈ ਪੋਜ਼ੀਟਿਵ ਨੇ ਚਾਹੇ ਨੈਗੇਟਿਵ ਨੇ, ਹਰ ਇੱਕ ਨੂੰ ਵੀਕ ਕਰਦੇ ਜਾਣਾ।
ਹੂੰ ਹੂੰ
ਜੇ ਇਹ ਆਪ ਹੀ ਪਾਵਰ ਦੇ ਵਿੱਚ ਨੇ ਤਾਂ ਇਹਨਾਂ ਨੇ ਹਰ ਇੱਕ ਪਲੈਨਟ ਨੂੰ ਪਾਵਰ ਦੇ ਵਿੱਚ ਰੱਖਣਾ। ਕਹਿਣ ਤੋਂ ਮੀਨਜ਼ ਆਪਾਂ ਇੱਕ ਇੱਦਾਂ ਦੇ ਇਨਸਾਨ ਕੋਲੇ ਬੈਠੇ ਜਿਹੜਾ ਆਪਣੀ ਜ਼ਿੰਦਗੀ ਤੋਂ ਥੱਕਿਆ ਹਾਰਿਆ ਪਿਆ, ਉਹ ਗੱਲਾਂ ਕਿੱਦਾਂ ਦੀ ਕਰੇਗਾ?
ਹੂੰ
ਕੁਛ ਨਹੀਂ ਯਾਰ, ਮੇਰੀ ਤਾਂ ਕਿਸਮਤ ਹੀ ਮਾੜੀ ਆ, ਮੈਂ ਤਾਂ ਇੱਦਾਂ ਕਰ ਲੈਣਾ ਜਾਂ ਉੱਦਾਂ ਕਰ ਲੈਣਾ।
ਹੂੰ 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 ਹੂੰ
ਇਹੀ ਆਪਾਂ ਇੱਕ ਇੱਦਾਂ ਦੇ ਇਨਸਾਨ ਕੋਲੇ ਬੈਠੇ ਵੀ ਜਿਹੜਾ ਪੋਜ਼ੀਟਿਵ ਆ ਪੂਰਾ, ਉਹ ਗੱਲਾਂ ਕਿੱਦਾਂ ਦੀ ਕਰੇਗਾ?
ਹੂੰ
ਨਹੀਂ, ਮੈਂ ਚੜ੍ਹਦੀ ਕਲਾ 'ਚ ਹਾਂ, ਮੈਂ ਫੱਟੇ ਚੱਕ ਦੂੰ।
ਹੂੰ ਹੂੰ
ਇਹੀ ਗ੍ਰਹਿ ਆਪਣੀ ਜ਼ਿੰਦਗੀ 'ਚ ਰੋਲ ਅਦਾ ਕਰਦੇ ਨੇ। ਹੁਣ ਇਹਦੇ ਉਲਟ ਆਪਾਂ ਸ਼ਨੀ ਜੀ ਦੀ ਗੱਲ ਕਰ ਲਈਏ, ਜੇ ਚੰਦਰਮਾ ਅਠਾਈ ਦਿਨਾਂ 'ਚ ਆਪਣਾ ਘਰ ਚੇਂਜ ਕਰਦੇ ਨੇ ਤਾਂ ਸਭ ਤੋਂ ਸਲੋਅ ਚੱਲਣ ਵਾਲੇ ਪਲੈਨਟ ਨੇ ਸ਼ਨੀ ਜੀ।
ਹੂੰ ਹੂੰ
ਇਹ ਢਾਈ ਸਾਲਾਂ ਦਾ ਟਾਈਮ ਲੈਂਦੇ ਨੇ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ 'ਚ ਜਾਣ ਲਈ, ਢਾਈ ਸਾਲ ਲੱਗਦੇ ਨੇ।
ਹੂੰ ਹੂੰ ਠੀਕ ਹੈ।
ਇਹ ਗ੍ਰਹਿ ਇੱਦਾਂ ਆਪਣਾ ਰੋਲ ਅਦਾ ਕਰਦੇ ਨੇ।
ਹੂੰ ਵਿਕਾਸ ਜੀ, ਸਾਡੇ ਦਰਸ਼ਕਾਂ ਵਾਸਤੇ ਕੋਈ ਵਧੀਆ ਜਿਹੀ ਰੈਮਡੀ ਜੋ ਉਹਨਾਂ ਵਾਸਤੇ ਸੌਖੀ ਹੋਵੇ।
ਹਾਂਜੀ ਬਿਲਕੁਲ, ਮੈਂ ਨਾ ਤੁਹਾਨੂੰ ਇੱਕ ਬੜੀ ਵਧੀਆ ਗੱਲ ਦੱਸਣ ਲੱਗਿਆ ਵਾਂ। ਜਦੋਂ ਅਸੀਂ ਕੁੰਡਲੀ ਚੈੱਕ ਕਰਦੇ ਹਾਂ, ਸਾਡਾ ਪਹਿਲਾ ਸਟੈਪ ਕੀ ਹੁੰਦਾ ਵੀ ਤੁਹਾਡੀ ਕੁੰਡਲੀ ਦੇ ਵਿੱਚ ਚੰਦਰਮਾ ਦੀ ਪੋਜੀਸ਼ਨ ਕੀ ਆ। ਅਗਰ ਚੰਦਰਮਾ ਦੀ ਪੋਜੀਸ਼ਨ ਵੀਕ ਹੋ ਗਈ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵਾ, ਤਾਂ ਤੁਹਾਨੂੰ ਕਿੱਦਾਂ ਦੀਆਂ ਅੜਚਨਾਂ ਆਉਣਗੀਆਂ।
ਹੂੰ
ਮਤਲਬ ਤੁਹਾਡੇ ਪਹਿਲੇ ਤਾਂ ਸੁਭਾਅ ਦੇ ਵਿੱਚ ਮਤਲਬ ਚਿੜਚਿੜਾਪਨ ਆਏਗਾ, ਤੁਹਾਡਾ ਹਰ ਇੱਕ ਐਂਗਲ 'ਤੇ ਜਾ ਕੇ ਤੁਸੀਂ ਕੋਈ ਵੀ ਦਸ ਦਿਨ 'ਚ ਹੋਣ ਵਾਲਾ ਕੰਮ ਰੁਕ ਰੁਕ ਕੇ ਹੋਏਗਾ, ਜਾਂ ਕਈ ਵਾਰ ਇੱਦਾਂ ਹੁੰਦਾ ਵੀ ਐਨ ਮੂਮੈਂਟ 'ਤੇ ਜਾ ਕੇ ਆਪਾਂ ਨੂੰ ਜਵਾਬ ਮਿਲ ਜਾਂਦਾ, ਆਪਾਂ ਨੂੰ ਲੱਗਦਾ ਹੀ ਆਪਣਾ ਕੰਮ ਹੋ ਜਾਣਾ।
ਹੂੰ ਹੂੰ
ਤਾਂ ਇਹਦੀ ਇੱਕ ਅੱਛੀ ਰੈਮਡੀ ਆ ਵੀ ਜਦੋਂ ਵੀ ਤੁਸੀਂ ਨਹਾਉਣਾ ਵਾ, ਨਹਾਉਣ ਵੇਲੇ ਪਾਣੀ ਦਾ ਕਲਰ ਚੇਂਜ ਕਰਨਾ। ਕਲਰ ਚੇਂਜ ਤੋਂ ਮੀਨਜ਼ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਕੱਚਾ ਦੁੱਧ ਪਾ ਕੇ ਨਹਾਓ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੇਰੇ ਕਹਿਣ 'ਤੇ ਤੁਸੀਂ ਕਰਕੇ ਦੇਖੋ ਤਰਤਾਲੀ ਦਿਨ, ਤੁਹਾਡਾ ਕੋਈ ਵੀ ਬਹੁਤ ਟਾਈਮ ਦਾ ਕੰਮ ਰੁਕਿਆ ਹੋਇਆ, ਤੁਹਾਨੂੰ ਕਿਤੇ ਵੀ ਅੜਿੱਕੇ ਪੈ ਰਹੇ ਆ, ਤਾਂ ਤਰਤਾਲੀ ਦਿਨ ਕਰੋ ਤਾਂ ਤੁਹਾਨੂੰ ਤਰਤਾਲੀ ਦਿਨਾਂ ਦੇ ਵਿੱਚ ਵਿੱਚ ਬਹੁਤ ਅੱਛੇ ਰਿਜ਼ਲਟ ਨਿਕਲ ਕੇ ਆਉਣਗੇ।
ਹੂੰ
ਕਿਉਂਕਿ ਜਾਣ ਨੂੰ ਤਾਂ ਇਹਦੇ ਵਿੱਚ ਕੁਛ ਨਹੀਂ, ਨਹਾਉਣਾ ਤਾਂ ਆਪਾਂ ਵੈਸੇ ਵੀ ਆ, ਸਿਰਫ ਕਰਨਾ ਕੀ ਆ, ਇੱਕ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਕੱਚਾ ਦੁੱਧ ਪਾ ਕੇ ਨਹਾਉਣਾ, ਤਾਂ ਦੇਖਿਓ ਚੰਦਰਮਾ ਕਿੰਨੀ ਜਲਦੀ ਅੱਪ ਹੁੰਦੇ।
ਹੂੰ ਹੂੰ ਹੂੰ
ਇਹ ਸਾਰਿਆਂ ਨੂੰ ਹੀ ਕਰਕੇ ਦੇਖਣਾ ਚਾਹੀਦਾ।
ਹੂੰ
ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਪੋਜੀਸ਼ਨ ਪਹਿਲਾਂ ਹੀ ਅੱਪ ਆ, ਉਹ ਹੋਰ ਵਧੀਆ ਹੋਣਗੇ ਜਾਂ ਉਹਨਾਂ ਦੀ ਉਹ ਪੋਜੀਸ਼ਨ ਬਣੀ ਰਹੇਗੀ।
ਹੂੰ ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਤੇ ਵਿਕਾਸ ਜੀ, ਇੱਕ ਹੋਰ ਨਾਲ ਗੱਲ ਜੋੜ ਲੈਂਦੇ ਆ।
ਦੋ ਹਜ਼ਾਰ ਛੱਬੀ ਆਉਣ ਵਾਲਾ ਹੈ ਕੁਝ ਦਿਨਾਂ ਵਿੱਚ। ਦੋ ਹਜ਼ਾਰ ਛੱਬੀ ਸਾਲ ਕਿਹੋ ਜਿਹਾ ਰਹੂਗਾ, ਚਾਹੇ ਬੱਚਿਆਂ ਦੀ ਗੱਲ ਕਰੀਏ, ਨੌਕਰੀ ਪੇਸ਼ੇ ਵਾਲਿਆਂ ਦੀ ਗੱਲ ਕਰੀਏ ਜਾਂ ਜਿਨ੍ਹਾਂ ਦੇ ਵਿਆਹ ਨਹੀਂ ਹੋਏ ਉਹਨਾਂ ਦੀ ਗੱਲ ਕਰੀਏ, ਓਵਰਆਲ ਸਮਾਜ ਦੀ ਗੱਲ ਕਰੀਏ, ਤਾਂ ਦੋ ਹਜ਼ਾਰ ਛੱਬੀ ਕੀ ਕੁਝ ਲੈ ਕੇ ਆ ਰਿਹਾ ਹੈ?
ਸਰ ਦੇਖੋ, ਦੋ ਹਜ਼ਾਰ ਛੱਬੀ ਇਹ ਕਹਿ ਸਕਦੇ ਹਾਂ ਵੀ ਜਿਵੇਂ ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਨੂੰ ਬਹੁਤ ਕਿੱਦਾਂ ਦੇ ਹਾਦਸੇ ਦੇਖਣ ਨੂੰ ਮਿਲੇ ਆ, ਕਿਉਂਕਿ ਮੰਗਲ ਦਾ ਸਾਲ ਸੀ।
ਹੂੰ
ਮੰਗਲ ਇਕੱਲੇ ਇੰਡੀਆ 'ਤੇ ਨਹੀਂ, ਪੂਰੇ ਵਰਲਡ 'ਤੇ ਭਾਰੀ ਸੀ।
ਦੂਜੇ ਬਾਰ
ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਮੰਗਲ ਵਹਿ ਭਾਰੀ ਸੀ, ਉਹਨਾਂ ਦੇ ਆਪਾਂ ਬਹੁਤ ਕੁਝ ਦੇਖਿਆ ਵਾ।
ਹੂੰ
ਜਿਵੇਂ ਕਿ ਪਿੱਛੇ ਜੇ ਮੈਂ ਵੀਡੀਓ ਰਾਹੀਂ ਰਾਜਵੀਰ ਜਵੰਦਾ ਜੀ ਦਾ ਵੀ ਦੱਸਿਆ ਸੀਗਾ।
ਹੂੰ
ਇੱਦਾਂ ਹੀ ਦੋ ਹਜ਼ਾਰ ਛੱਬੀ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਛੱਬੀ ਜੋ ਸਾਲ ਆ, ਇਹ ਸੂਰਜ ਦਾ ਸਾਲ ਆ, ਕਿਉਂਕਿ ਇਹਦਾ ਟੋਟਲ ਕਰਦੇ ਹਾਂ ਵਨ ਡਿਜਿਟ ਦੇ ਵਿੱਚ ਨਿਕਲ ਕੇ ਵਨ ਆਉਂਦਾ ਜੀ।
ਹੂੰ
ਇਹ ਸੰਨ ਦਾ ਸਾਲ ਆ।
ਬਿਲਕੁਲ ਠੀਕ ਹੈ। ਹੂੰ
ਜੇ ਤੁਹਾਡੀ ਕੁੰਡਲੀ ਦੇ ਵਿੱਚ ਸਨ ਦੀ ਪੋਜੀਸ਼ਨ ਅੱਛੀ ਆ, ਤਾਂ ਤੁਹਾਡੇ ਲਈ ਇੱਕ ਇੱਦਾਂ ਦੇ ਰਸਤੇ ਖੁੱਲ੍ਹਣਗੇ, ਬਹੁਤ ਵਧੀਆ ਸਾਰਾ ਕੁਛ ਹੁੰਦਾ ਜਾਊਗਾ।
ਹੂੰ
ਉਹੀ ਜੇ ਤੁਹਾਡੀ ਕੁੰਡਲੀ ਦੇ ਵਿੱਚ ਸਨ ਦੀ ਪੋਜੀਸ਼ਨ ਅੱਛੀ ਨਹੀਂ ਹੈਗੇ, ਤਾਂ ਤੁਹਾਨੂੰ ਅੜਚਨਾਂ ਵੀ ਕਾਫੀ ਦੇਖਣ ਨੂੰ ਮਿਲਣਗੀਆਂ।
ਹੂੰ
ਮੀਨ ਜੇ ਆਪਾਂ ਦੋਨੋਂ ਗੱਲ ਕਰਦੇ ਹਾਂ, ਤੁਹਾਡੀ ਕੁੰਡਲੀ ਦੇ ਵਿੱਚ ਸਨ ਦੀ ਪੋਜੀਸ਼ਨ ਕਿੱਦਾਂ ਦੀ ਆ, ਮੇਰੀ ਕੁੰਡਲੀ 'ਚ ਕਿੱਦਾਂ ਦੀ ਆ।
ਹੂੰ
ਮੇਰੇ ਜੇ ਪੋਜੀਟਿਵ ਆ ਤਾਂ ਮੈਨੂੰ ਪੋਜੀਟਿਵ ਰਿਜ਼ਲਟ ਮਿਲਣਗੇ, ਤੁਹਾਡੇ ਜੋ ਨੈਗੇਟਿਵ ਬੈਠੇ ਨੇ ਤੁਹਾਨੂੰ ਉੱਦਾਂ ਦੇ ਅੜਚਨ ਅੜਿੱਕੇ ਦੇਣਗੇ।
ਸੋ ਦਰਸ਼ਕੋ, ਤੁਸੀਂ ਅੱਜ ਕਈ ਤਰ੍ਹਾਂ ਦੀਆਂ ਗੱਲਾਂ ਸੁਣੀਆਂ ਨੇ, ਕਈ ਪੁਆਇੰਟਸ ਅੱਜ ਕਲੀਅਰ ਕੀਤੇ ਨੇ ਐਸਟ੍ਰੋਲੋਜਰ ਵਿਕਾਸ ਮਲਹੋਤਰਾ ਜੀ ਨੇ। ਤੇ ਜੇਕਰ ਹੋਰ ਵੀ ਤੁਹਾਡੇ ਮਨ 'ਚ ਹੁਣ ਕਈ ਤਰ੍ਹਾਂ ਦੇ ਕੋਈ ਵਲਵਲੇ ਉੱਠ ਰਹੇ ਆ, ਕੋਈ ਸਵਾਲ ਉੱਠ ਰਹੇ ਆ, ਤਾਂ ਤੁਹਾਡੇ ਸਵਾਲਾਂ ਦਾ ਸਟੀਕ ਜਵਾਬ ਹੋਊਗਾ। ਪ੍ਰੋਪਰ ਆਹਮਣੇ ਸਾਹਮਣੇ ਬਹਿ ਕੇ ਜਿਵੇਂ ਕਾਉਂਸਲਿੰਗ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਤੁਹਾਡੇ ਵਾਸਤੇ ਪ੍ਰੋਪਰ ਪਰਯਾਪਤ ਸਮਾਂ ਕੱਢਿਆ ਜਾਂਦਾ ਹੈ। ਆਣਾ ਕਿੱਥੇ ਹੈ? ਲੁਧਿਆਣੇ ਜ਼ਿਲ੍ਹੇ ਦੇ ਪਿੰਡ ਪੱਖੋਵਾਲ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਐਸਟ੍ਰੋਲੋਜਰ ਵਿਕਾਸ ਮਲਹੋਤਰਾ ਜੀ ਨੂੰ। ਤੁਹਾਡੇ ਵਾਸਤੇ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਨੇ। ਕਿਸੇ ਵੀ ਤਰ੍ਹਾਂ ਦੀ ਜ਼ਿੰਦਗੀ 'ਚ ਕੋਈ ਅੜਚਣ ਹੈ, ਕੋਈ ਦੁੱਖ ਤਕਲੀਫ ਹੈ, ਤਾਂ ਉਹਨੂੰ ਦੂਰ ਕਰਨ ਵਾਸਤੇ ਇਸ ਜ਼ਿੰਦਗੀ ਦੇ ਵਿੱਚ ਜ਼ਰੂਰ ਮਿਲੋ ਵਿਕਾਸ ਮਲਹੋਤਰਾ ਜੀ ਨੂੰ ਅਤੇ ਆਪਣੀ ਇਸ ਜ਼ਿੰਦਗੀ ਨੂੰ ਸੁਨਹਿਰੇ ਤਰੀਕੇ ਦੇ ਨਾਲ ਤੇ ਆਉਣ ਵਾਲੇ ਭਵਿੱਖ ਨੂੰ ਹੋਰ ਸੋਹਣਾ ਬਣਾ ਕੇ ਇਸ ਜ਼ਿੰਦਗੀ ਨੂੰ ਖੁਸ਼ ਹੋ ਕੇ ਜ਼ਰੂਰ ਜੀਓ। ਵਿਕਾਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you sir, thank you.